ਭਿੱਜ ਗਈ।
ਇੰਨੀ ਲੇਟ ਆਇਆ ਬਾਬਾ।
ਮੈਂ ਪਾਪਾ ਨੂੰ ਭੇਜਿਆ।
ਤੁਹਾਡੇ ਦੋਵਾਂ ਨਾਲ ਕੱਟੀ ਆ ਮੰਮਾ। ਕਹਿੰਦੇ ਮੈਂ ਨਵੇਂ ਜਵਾਕ ਲੈ ਕੇ ਆਉਂਗੀ, ਪੁਰਾਣੇ ਨਹੀਂ ਰੱਖਣੇ।
ਇੱਕ ਅੱਖ ਟੂਣੇ ਹਾਰੀ, ਦੂਜੀ ਸੁਰਮੇ ਦੀ ਧਾਰੀ, ਤੀਜੀ ਬੈਠ ਗਈ ਤੂੰ ਖੋਲ ਕੇ ਜਵਾਰੇ ਵਾਲੀ ਸਾਰੀ। ਮਾਰੇ ਨੀਣਾ ਵਾਲੇ, ਮਾਰੇ ਨੀਣਾ ਵਾਲੇ ਤੀਰ ਨੀ ਤੂੰ ਕੱਟ ਕੱਟ ਕੇ, ਕੱਟ ਕੱਟ ਕੇ।
ਉਹ ਡੌਗੀ ਦੇਖੋ, ਸਵੇਰ ਸਵੇਰ ਲੜੀ ਜਾਂਦੇ ਆ। ਗੁੱਡ ਮਾਰਨਿੰਗ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਇੰਨਾ ਲੜੀ ਜਾਂਦਾ ਸੀਗਾ ਕੁੱਤਾ।
ਬੱਚੇ ਹੋ ਗਏ ਰੈਡੀ, ਟਾਈਮ ਹੋ ਗਿਆ ਸਵੇਰ ਦੇ 7 ਵੱਜ ਗਏ ਤੇ ਮੌਸਮ ਦੇਖੋ ਕਿੱਡਾ ਘੈਂਟ ਹੈ।
ਅੱਜ ਸਕੂਲ ਜਾਵਾਂਗੇ, ਮਜ਼ਾ ਆਊਗਾ।
ਇੱਧਰ ਗਿੱਲਾ ਹੋ ਗਿਆ ਆ, ਅੱਜ ਨਿੱਕਰ ਪਨੈਂਚੀ ਖੜਾ। ਅੱਜ ਸਕੂਲ ਜਾਣਾ। ਹੁਣੇ ਤਾਂ ਕਣੀਆਂ ਡਿੱਗਣ ਲੱਗ ਗਈਆਂ ਸੀ ਉਹਨੂੰ, ਹੁਣ ਹਟ ਵੀ ਗਈਆਂ।
ਪਤਾ ਨਹੀਂ।
ਥੋੜੀਆਂ ਜਿਹੀਆਂ ਆਈਆਂ ਸੀ, ਹਟ ਗਈਆਂ। ਜਾਣ ਟਾਈਮ ਨੂੰ ਨਾ ਜਾਣ, ਹੋਰ ਨਹਾਤੇ ਧੋਤੇ ਰਹਿ ਜਾਓ।
ਪੂਰੀ ਤੇਜ਼। ਪਰ ਕਿਉਂ ਨਹੀਂ, ਕਿਉਂ ਕਿਉਂ ਕਿਉਂ? ਕੋਈ ਨਹੀਂ, ਆਪਾਂ ਗੱਡੀ ਤੇ ਜਾ ਵੜਾਂਗੇ।
ਅੱਛਾ ਜੀ।
ਕਿਉਂਕਿ ਅੱਜ ਆਪਣਾ ਪਹਿਲਾ ਦਿਨ ਹੈ, ਪਹਿਲੇ ਦਿਨ ਕੌਣ ਛੁੱਟੀ ਮਾਰਦਾ ਹੁੰਦਾ?
ਅੱਛਾ ਜੀ। ਚਲੋ ਗਾਇਸ, ਉੱਪਰ ਦੇਖੋ ਪੂਰੇ ਬੱਦਲ ਬਣੇ ਹੋਏ ਆ, ਅੱਸੂ ਚੜ ਚੁੱਕਿਆ, ਪਤਾ ਲੱਗ ਰਿਹਾ ਸਵੇਰ ਸਵੇਰ ਦੇ ਵੈਦਰ ਤੋਂ।
ਕਾਲੇ। ਉਧਰ ਚਿੱਟੇ ਗਾਇਸ, ਉੱਪਰ ਦੇਖੋ ਕਾਲੇ ਹੋਏ ਪਏ ਨੇ। ਇੱਧਰ ਤਾਂ ਜ਼ਿਆਦਾ ਹੀ ਕਾਲਾ ਔਰ ਉਧਰ ਤਾਂ ਬਹੁਤ ਹੀ ਕਾਲਾ, ਉੱਧਰ ਦੇਖੋ।
ਕਾਲੇ ਚਿੱਟੇ। ਚਲੋ ਦੁੱਧ ਪੀਓ ਗਾਇਸ, ਫਿਰ ਮਿਲਦੇ ਆ ਕੀ ਬਣਦਾ। ਦੇਖੋ ਕਿੰਨੇ ਇਧਰ ਫਲਾਵਰ ਲੱਗ ਗਏ, red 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 red, ਕਿੱਡਾ ਸੋਹਣਾ।
ਸਕੂਲ ਵੈਨ ਕਿੰਨੀ ਵਾਲੀ ਨਹੀਂ, ਪਰ ਇੰਦਰਾ ਦੀ ਸਕੂਲ ਬੱਸ ਜਾਈ ਆ, ਉਹ ਵੀ ਡੀਏਵੀ ਆਰ ਦੀ ਹਾਂ।
ਚਲੋ ਗਾਇਸ, ਸਿਰ ਵਾਲੀਏ, ਗੁੰਨੂ ਦਾ ਦੁੱਧ ਪਿਆ ਦਈਏ, ਫਿਰ ਮਿਲਦੇ ਆ ਤੁਹਾਨੂੰ ਜੇ ਜਾਣ। ਉਦੋਂ ਤੱਕ ਮੀਂਹ ਕਿਵੇਂ ਆ, ਆਉਂਦਾ ਜਾਂ ਨਹੀਂ ਆਉਂਦਾ।
ਠੀਕ ਹੀ ਹੋਵੇ।
ਠੀਕ ਹੀ ਹੋਵੇ, ਗੁੰਨੂ ਨੇ ਸਕੂਲ ਜਾਣਾ, ਠੀਕ ਹੀ ਹੋਵੇ।
ਗਾਇਸ, ਮੀਂਹ ਤੇਜ਼ ਹੋ ਗਿਆ, ਸਕੂਲ ਕਿਵੇਂ ਜਾਵਾਂਗੇ ਐਕਟਿਵਾ ਤੇ? ਹੁਣ ਪਾਪਾ ਨੂੰ ਕਹਿੰਦਾ ਗੱਡੀ ਤੇ ਛੱਡ ਕੇ ਆਇਓ। ਹੁਣ ਨਦੀ ਆ ਜੂਗੀ, ਸੁਨਾਮੀ। ਕੀੜੀਆਂ ਨੂੰ ਘਰ ਲੱਭਣਾ ਪਊਗਾ, ਕੀੜੀਆਂ ਮਰ ਜਾਂਦੀ ਹੈ। ਜ਼ੂਮ ਕਰਕੇ ਖਾਵਾਂ। ਕਿੱਧਰ ਚਲੇ ਗਏ? ਓ ਗਈ। ਮੀਂਹ ਆ ਗਿਆ ਗਾਇਸ।
ਲਓ ਜੀ, ਮੀਂਹ ਕਾਫੀ ਪੈ ਗਿਆ, ਬੱਚੇ ਦਾ ਟਾਈਮ ਹੋ ਗਿਆ, ਉਹ ਬੈਠੇ ਗੱਡੀ 'ਚ। ਮੀਂਹ ਆ ਗਿਆ, ਮੀਂਹ ਆਈ ਜਾਣਾ, ਚੱਲੇ ਆਈ ਜਾਣਾ।
ਹੋਰ
ਦੇਖ ਲਓ
ਗੱਡੀ 'ਚ ਤੇ ਜਾਣਾ ਕੌਣ ਕੋਈ ਦੇਖੋ।
ਗੱਡੀ 'ਚ ਜਾਣਾ ਹੈ।
ਆ ਜਾਓ, ਪਿੱਛੇ ਆ ਜਾਓ।
ਗੇਟ ਬੰਦ ਕਰਕੇ ਆਵਾਂ ਫਿਰ।
ਕਰੇ ਆਓ।
ਮੀਂਹ ਆ ਰਿਹਾ, ਮੀਂਹ, ਮੇਰਾ ਸਿਰ ਗਿੱਲਾ ਹੋ ਗਿਆ।
ਕੁਛ ਨਹੀਂ ਹੁੰਦਾ।
ਆਨੀ ਆ ਫਿਰ। ਚਲੋ ਗਾਈਜ਼, ਆਪਾਂ ਜਵਾਕਾਂ ਨੂੰ ਛੱਡ ਕੇ ਆਨੇ ਆ, ਦੇਖਦੇ ਅੱਗੇ ਮੀਂਹ ਹੈਗਾ ਕਿ ਅੱਗੇ ਹੈ ਨਹੀਂਗਾ। ਗੇਟ ਬੰਦ ਕਰ ਜੀ ਆਪਾਂ ਉਧਰੋਂ, ਕਿਉਂਕਿ ਮੰਮੀ ਡੈਡੀ ਹਜੇ ਉੱਠੇ ਨਹੀਂ, ਸੁੱਤੇ ਪਏ ਆ, ਇਸ ਕਰਕੇ ਆਪਾਂ ਕੁੰਡੀਆਂ ਲਾ ਜੀਏ। ਆਂਟੀ ਹੋਰੀ ਵੀ ਗਏ। ਅੱਗੇ ਕਰ ਲਓ, ਇੱਧਰ ਆਵਾਂ।
ਖੱਚੂ ਖੱਚੂ। ਗੱਡੀ ਦੇ ਥੱਲੇ ਥੱਲੇ ਸੁੱਕਾ ਪਿਆ। ਦੇਖੀ ਕਿੱਧਰ ਲੈ ਗਏ। ਮੈਂ ਇੱਥੇ ਖੜੀ ਸੀਗੀ ਇਹਦੇ ਥੱਲੇ ਕਿ ਮੈਂ ਗਿੱਲੀ ਨਾ ਹੋਵਾਂ। ਐਂ ਕਰਦੇ ਆ। ਤੰਗ ਤਾਂ ਬਸ ਸਵੇਰ ਤੋਂ ਸ਼ੁਰੂ ਹੋ ਜਾਂਦਾ ਮੈਨੂੰ ਕਰਨਾ। ਚੱਲ ਉਧਰ ਨੂੰ।
ਸਾਨੂੰ ਇੱਧਰ ਹੀ ਜਾਣਾ ਪਊਗਾ। ਚੱਲ ਆ ਜਾ।
ਦੇਖ ਲਓ, ਪਹਿਲਾਂ ਮੈਨੂੰ ਉੱਥੋਂ ਉੱਥੋਂ ਭਜਾਤਾ, ਫਿਰ ਮੈਨੂੰ ਸੀਟ ਤੇ ਨਹੀਂ ਬੈਠਣ ਦਿੱਤਾ। ਐਂ ਕਰਦੇ ਆ ਇਹ।
ਨਹੀਂ, ਸਾਨੂੰ ਇੱਥੋਂ ਉਤਰਨਾ ਪਊਗਾ।
ਫਿਰ ਮੈਨੂੰ ਅੱਗੇ ਜਾਣਾ ਪਊ, ਫਿਰ ਤੇਰੇ ਪਾਪਾ ਕੋ ਅੱਗੇ ਆ ਜਾ। ਫਿਰ ਗੁੰਨੂ ਨੂੰ ਪਿੱਛੇ ਬਹਿਣਾ ਚਾਹੀਦਾ ਸੀ।
ਸਾਨੂੰ ਕੀ ਪਤਾ ਸੀ ਤੁਸੀਂ ਆਉਣਾ ਹੈ, ਨਹੀਂ ਮੈਂ ਅੱਗੇ ਬਹਿ ਗਈ।
ਤੁਹਾਨੂੰ ਕੀ ਪਤਾ ਹੁੰਦਾ ਅੱਗੇ ਭਾਵੇਂ ਮੀਂਹ ਹੋਵੇ ਨਾ। ਸਮਾਨ ਪਾ ਲਿਆ ਸੀ ਨਾ ਸਾਰਾ। ਚਲੋ ਦੇਖਦੇ ਆ ਕਿੱਥੋਂ ਕੁ ਤੱਕ ਮੀਂਹ ਆ।
ਮੈਂ ਤੁਹਾਨੂੰ ਮਿਕਸ ਕਾਪੀ ਲੈ ਕੇ ਜਾਇਓ ਤੁਹਾਨੂੰ ਮੈਂ ਸਕੂਲ ਤੱਕ ਤਾਂ ਹੋ ਗਈ।
ਕਲਚ ਪੈਨਸਲ ਹੈਗੀ ਸੀ ਕਿ ਖਰਾਬ ਹੋ ਗਈ ਸੀ?
ਪਤਾ ਨਹੀਂ।
ਕਲਚ ਪੈਨਸਲ ਲੈ ਕੇ ਚੱਲਿਆ ਕਿਉਂ?
ਪਤਾ ਨਹੀਂ ਕਿੱਧਰ ਗਈ, ਕਿਹੜੇ ਜਮਾਤੇ ਲੈ ਕੇ ਜਾਂਦਾ ਸੀ ਪਤਾ ਹੀ ਨਹੀਂ।
ਬਲੂ ਉਹ ਤਾਂ ਕਿੱਟ ਧੋਤੀ ਸੀ ਮੈਂ ਬਲੂ।
16 ਤੋਂ।
ਜੋਸਫ ਦੇ।
ਜੋਸਫ ਦੇ 16।
ਮਾਨਵ ਦਾ ਇੱਕ ਪੇਪਰ ਰਹਿ ਗਿਆ।
9, ਉਹਨਾਂ ਦੇ 9 ਤੋਂ। ਉਹਨਾਂ ਦਾ ਕੱਲ ਲਾਸਟ ਪੇਪਰ ਹੈ।
ਚਲ ਤੇਰੇ ਸਕੂਲ ਵੀ ਸਟਾਰਟ ਹੋ ਗਏ।
ਫਿਰ ਉਹ ਵੀ ਗੱਡੀਆਂ ਲੈ ਜਾਣਗੇ। ਹਾਂ।
ਛੁੱਟੀਆਂ ਕਰਨਗੇ ਉਹਨਾਂ ਦਾ 2 ਅਕਤੂਬਰ ਤੋਂ ਬਾਅਦ ਸਕੂਲ ਲੱਗਣੇ ਆ। ਇੰਨੀ ਦੂਰੋਂ ਤੁਰ ਕੇ ਜਾਣਗੇ? ਇੱਥੇ ਤਾਰਨੇ ਆ।
ਅੱਗੇ ਤਾਂ।
ਸਕੂਲ ਪਹੁੰਚ ਗਏ ਗਾਈਜ਼ ਆਪਾਂ। ਹਾਂ, ਅੱਗੇ ਨੇੜੇ ਉਤਰਿਓ। ਕਿੰਨੀਆਂ ਵੈਨਾਂ ਹੀ ਵੈਨਾਂ ਖੜੀਆਂ। ਇੰਨੀਆਂ ਵੈਨਾਂ ਆ ਵੀ ਗਈਆਂ ਬੱਚਿਆਂ ਨੂੰ ਲੈ ਕੇ। ਸਦਿਆ ਹੀ ਆ ਜਾਂਦੇ। ਦੇਖੋ, ਤੁਸੀਂ ਤਾਂ ਆਰਾਮ ਨਾਲ ਉੱਠਦੇ ਹੋ ਅੱਧਾ ਪੌਣਾ ਘੰਟਾ ਪਹਿਲਾਂ, ਘੰਟਾ ਪਹਿਲਾਂ। ਵੈਨਾਂ ਵਾਲੇ ਬੱਚੇ ਕਿੰਨੇ ਜਲਦੀ ਉੱਠਦੇ ਨੇ।
ਵੈਨਾਂ ਵਾਲੇ ਜਲਦੀ ਆ ਕੇ ਆਉਣਗੇ। ਐਕਟਿਵਾ ਵਾਲੇ
ਵਾਧੂ ਬੱਚੇ ਆਏ ਆ।
ਅੱਗੇ ਪਿੱਛੇ।
ਉਹ ਜਾਂਦੇ ਜਵਾਕ ਛਤਰੀਆਂ ਲੈ ਕੇ ਆਏ, ਅੰਬਰੇਲਾਸ। ਸੁਬਹ ਸੁਬਹ ਹੀ ਗਾਹ ਪਾਤਾ ਰੱਬ ਨੇ। आज हम ऐसे बैठ के जाएंगे, ठीक है जनाब जी। ਜਗ੍ਹਾ ਬਦਲ ਲਈ ਗਾਇਸ ਮੈਂ। ਮੈਥੋਂ ਦੀ ਟੱਪ ਕੇ ਆ ਗਿਆ ਅੱਗੇ ਗੱਡੀ ਦੇ ਵਿੱਚ ਦੀ। ਇੱਧਰ ਮੀਂਹ ਤੇਜ਼ ਆ, ਉਧਰ ਘੱਟ ਸੀ ਹਨਾ। ਫਰਕ ਤਾਂ ਹੈ, ਫਰਕ ਤਾਂ ਹੈ। ਦੁਪਹਿਰ ਨੂੰ ਦੇਖੋ ਕੀ ਬਣਦਾ, ਹੁਣ ਤਾਂ ਛੱਡ ਜਾਂਦੇ।
ਵਾਹਿਗੁਰੂ।
ਮੇਰੇ ਬਾਲ ਨਹੀਂ, ਮੇਰਾ ਸਟਾਈਲ ਚੇਂਜ ਹੋ ਗਿਆ ਹੁਣ।
ਹੇਅਰ ਸਟਾਈਲ ਚੇਂਜ ਕਰਤਾ ਮੁੰਡੇ ਨੇ, ਅੱਧਾ ਇਧਰੋਂ ਆਏ, ਉਧਰੋਂ ਆਏ।
ਵੱਡੇ ਕਰਦੇ ਆ ਜੇ
ਚਲੋ।
ਸਰਦੀਆਂ ਜਾ ਕੇ ਵੱਡੇ ਕਰਦੇ ਆ।
ਆਹੋ, ਪੁੱਠੇ ਟਾਈਮ 'ਚ। ਗਾਇਜ਼, ਆਪਾਂ ਨੇ ਬਣਾਈ ਸੀ ਚੌਲੇ, ਉਹ ਵੀ ਘਰ ਦੇ। ਕਿਵੇਂ ਬਣੇ ਮੋਟੇ?
ਰਾਜਮਾ ਦੀ ਭੈਣ।
ਰਾਜਮਾ ਦੀ ਭੈਣ। ਟੇਸਟੀ ਬਣਿਆ, ਬਹੁਤ ਟੇਸਟੀ ਬਣਿਆ।
ਮੂੰਹ ਹਟ ਨਾ।
ਮੀਂਹ ਹਟ ਗਿਆ। ਬੱਚੇ ਗਏ ਹੋਏ ਆ ਸਕੂਲ, ਛੱਡਿਆ ਸੀ। ਬ੍ਰੇਕਫਾਸਟ ਕਰਨ ਲੱਗੇ ਆਪਾਂ। ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਜਿਹੜੇ ਖੇਤ 'ਚ ਅਸੀਂ ਇੰਨੀ ਮਿਹਨਤ ਨਾਲ ਚੌਲੇ ਤੋੜੇ ਸੀ, ਉਹ ਅੱਜ ਬਣਾ ਲਏ ਤੇ ਬਹੁਤ ਹੀ ਸਵਾਦ ਬਣਿਆ। ਫਰਕ ਤਾਂ ਹੁੰਦਾ ਵਾ ਪਿੰਡ ਦੀ ਸਬਜ਼ੀ ਦਾ ਤੇ ਸ਼ਹਿਰ ਦੀ ਸਬਜ਼ੀ ਦਾ, ਹਨਾ? ਬਹੁਤ ਟੇਸਟੀ ਬਣਿਆ। ਆਜੋ ਗਾਇਸ, ਤੁਸੀਂ ਵੀ ਖਾ ਲਓ ਘਰ ਦੇ ਚੌਲੇ ਨਾਲ ਖੰਡ ਵਾਲਾ ਦਹੀਂ। ਤੇ ਮੇਰੇ ਫਸਟ ਦਿਨ
ਵਧੀਆ। ਮੀਂਹ ਆ ਗਿਆ।
ਆਉਂਦਾ ਹੋਇਆ ਭਿੱਜ ਕੇ ਆਇਆ ਸੀ ਹੈ? ਸ਼ੂਜ਼ ਗਿੱਲੇ ਆ?
ਹਾਂ।
ਕਿੱਥੇ ਰੱਖਤੇ ਫਿਰ?
ਪਰ
ਤੇ ਫਿਰ ਸੁੱਕਣਗੇ ਕਿਵੇਂ ਬਾਹਰ ਰੱਖੇ? ਬਸ ਉਹਦੀ ਸ਼ਰਾਰਤਾਂ ਤੇ ਹੋ ਜਾਂਦਾ। ਹੁਣ ਮੀਂਹ ਤੇਜ਼ ਹੋ ਗਿਆ, ਗੁੰਨੂ ਭਿੱਜ ਕੇ ਆਊਗੀ।
ਹੈ।
ਹੋਰ ਕੀ।
ਹੁਣ ਤਾਂ ਪੂਰੀ ਵਿੱਚ ਆਊਗੀ। ਮੇਰੇ ਕੋਲ ਤਾਂ ਘੱਟ ਆਉਂਦਾ, ਗੁੰਨੂ ਵਾਲੇ ਦੇ ਹੁੰਦਾ।
ਗੁੰਨੂ ਵੇਲੇ ਤੇਜ਼ ਆਉਂਦਾ ਨਾ।
ਮੰਮਾ,
ਆਵਾਜ਼ ਸੁਣਦੀ ਹੈ ਤੈਨੂੰ? ਦੇਖ ਮੀਂਹ ਦੀ, ਕਿੰਨਾ ਤੇਜ਼ ਹੋ ਗਿਆ।
ਹੁਣ ਦੇਖੋ, ਆਵਾਜ਼ ਆਊਗੀ ਆਪਣੇ ਆਪ।
ਮੀਂਹ ਦੀ ਆਵਾਜ਼ ਦੇਖ ਕਿੰਨੀ ਤੇਜ਼ ਆ, ਭਿੱਜ ਕੇ ਆਊਗੀ ਪੂਰੀ।
ਭਿੱਜ ਕੇ ਆਊਗੀ।
ਦੇਖਦੇ ਆ ਗਾਇਸ, ਮੀਂਹ ਪੂਰਾ ਤੇਜ਼ ਹੋ ਗਿਆ। ਸੁਬਾਹ ਪਿਆ ਸੀ ਸਕੂਲ ਜਾਣ ਟਾਈਮ, ਉਦੋਂ ਵੇਖੋ ਸਾਰਾ ਟਾਈਮ ਨਹੀਂ ਪਿਆ, ਹੁਣ ਛੁੱਟੀ ਦਾ ਟਾਈਮ ਪੈਣ ਲੱਗ ਗਿਆ। ਰੱਬ ਵੀ ਨਾ ਬਸ ਰੱਬ ਹੀ ਆ ਵੀ ਪਿੱਛੋਂ ਪਿੱਛੋਂ ਪਾਲਾ ਜਵਾਕਾਂ ਦੇ। ਅੱਜ ਵਿਚਾਰੀ ਬੈਗ ਬੂਗ ਧੋਤਾ ਧੂਤਾ ਲੈ ਕੇ ਗਈ ਆ, ਸਾਰਾ ਗੰਦਾ ਹੋ ਜਾਊਗਾ, ਗਿੱਲਾ ਹੋ ਜਾਊਗਾ, ਹਨਾ? ਭਿੱਜ ਗਈ।
ਇੰਨੀ ਲੇਟ ਆਇਆ ਬਾਬਾ।
ਮੈਂ ਪਾਪਾ ਨੂੰ ਭੇਜਿਆ, ਪਾਪਾ ਤਾਂ ਬੈਠੇ ਸੀ ਆਰਾਮ ਨਾਲ। ਪਾਪਾ ਨੂੰ ਬਸ।
ਸਾਰਾ ਸਕੂਲ ਵਿਹਲਾ ਹੋ ਗਿਆ, ਪਾਪਾ ਉਦੋਂ ਆਏ ਆ। ਮੈਨੂੰ ਕਹਿੰਦੇ ਕਿ ਐਕਟਿਵਾ ਦੇ ਬ੍ਰੇਕਾਂ ਫੇਲ ਹੋ ਗਈਆਂ। ਮੈਂ ਕਿਹਾ ਬੁਲਟ ਚੱਕ ਲਿਆਉਂਦੇ।
ਹਾਂ, ਆਹੋ,
ਉਹ ਤਾਂ ਜਾਂਦੇ ਹੋ ਗਈਆਂ ਸੀਗੀਆਂ, 1:30 ਵਜੇ ਦਾ ਤੁਰਿਆ ਹੋਇਆ।
ਓ ਓਈ ਓਈ, ਮੰਮੀ, ਮਾਰਕਸ ਸਾਰਿਆਂ ਦੇ ਦੱਸਤੇ,
ਤੁਰਿਆ 1:30 ਵਜੇ ਦੇ। ਉਦੋਂ ਮੀਂਹ ਹੈ ਨਹੀਂ ਸੀ, ਹੁਣ ਤੇਜ਼ ਹੋ ਗਿਆ ਨਾ।
ਹੈਗਾ ਸੀ
ਹਾਂ,
ਸਾਰੇ ਸਬਜੈਕਟਸ।
ਪਈ ਜਾਂਦਾ ਇੰਨਾ ਇੰਨਾ ਕਦੋਂ ਦਾ ਠੰਡ ਲੱਗਣ ਲੱਗ ਗਈ।
ਮੇਰੇ ਦੱਸਾਂ ਕਿਹੜੇ ਕਿਹੜੇ ਆਏ ਆ?
ਵਧੀਆ ਏ, ਠੰਡ ਲੱਗਣ ਲੱਗ ਗਈ।
ਮੰਮੀ, ਮੇਰੇ ਦੱਸਾਂ ਕਿਹੜੇ, ਮੰਮੀ, ਮੇਰੇ ਦੱਸਾਂ
ਸ਼ੂਜ਼ ਗਿੱਲੇ ਹੋ ਗਏ
ਇਹਨਾਂ ਤੇ ਤਾਂ ਨਹੀਂ ਹੋਇਆ।
ਕਿਹੜੇ ਕਿਹੜੇ ਆਏ? ਮੈਂ ਦੱਸਾਂ ਕਿਹੜੇ ਕਿਹੜੇ ਆਏ ਸਾਰੇ ਚ।
ਤੇਰੇ?
ਆ ਸਾਡੇ ਤੋਂ ਕਰਵਾਈ ਸੀ ਨਾ ਪੇਪਰ, ਮੈਮ ਨੇ ਸਾਡੇ ਤੋਂ ਪੇਪਰ ਸਹੀ ਕਰਵਾਏ ਸੀ, ਮੈਂ ਦੇਖ ਲਿਆ ਉਹਦੇ ਸਾਰੇ ਤੇ। ਸਾਡੇ ਤਾਂ ਸਾਰਿਆਂ ਨੂੰ ਦਿਖਾਏ ਸੀ, ਕਿਉਂਕਿ ਪੇਰੈਂਟਸ ਨੂੰ ਤਾਂ ਪੇਪਰ ਦਿਖਾਉਂਦੇ ਨਹੀਂ ਹੁੰਦੇ,
ਮੰਮਾ,
ਉਧਰੋਂ
ਬੱਚਿਆਂ ਨੂੰ ਹੀ ਦਿਖਾਉਂਦੇ ਹੁੰਦੇ ਆ ਨਾ।
ਮੰਮਾ, ਉਹਨਾਂ ਤੋਂ ਥਰਡ ਕਲਾਸ ਦੇ ਪੇਪਰ ਲੈਣੇ ਆ।
ਛੱਡੋ ਉਧਰੋਂ। ਤੁਹਾਡੇ ਦੋਵਾਂ ਨਾਲ ਕੱਟੀ ਆ ਮੰਮਾ।
ਕਿਉਂ?
ਕਹਿੰਦੇ ਮੈਂ ਨਵੇਂ ਜਵਾਕ ਲੈ ਕੇ ਆਉਂਗੀ, ਪੁਰਾਣੇ ਨਹੀਂ ਰੱਖਣੇ। ਤੁਸੀਂ ਕਿਹਾ ਨਾ ਮੈਂ ਪੁਰਾਣੇ ਜਵਾਕ ਨਹੀਂ ਰੱਖਣੇ, ਨਵੇਂ ਲੈ ਕੇ ਆਉਂਗੀ। ਹੁਣ ਨਵੇਂ ਜਵਾਕ ਲੈ ਕੇ ਆਵਾਂਗੇ।
ਓਏ
ਓਏ ਓਏ,
ਦੁੱਧ ਗਰਮ ਮੇਰੀ ਉਂਗਲ ਮੱਚ ਗਈ।
ਓਏ ਓਏ,
ਉਹੀ ਕਿਹਾ
ਖਾਸ ਕਰਕੇ ਗੁੰਨੂ, ਇਹ ਤਾਂ ਮੇਰੀ ਜਮਾ ਨਹੀਂ ਗੱਲ ਮੰਨਦੀ।
ਇਧਰ।
ਮੰਨਦੀ ਮੇਰੀ ਗੱਲ?
ਆਹਾ
ਨਵੇਂ ਜਵਾਕ ਆਉਣਗੇ ਹੁਣ।
ਲੈ ਲਓ ਨਵਿਆਂ ਨੂੰ, ਲੈ ਲਓ, ਲੈ ਲਓ, ਲੈ ਲਓ।
ਤੁਹਾਡੇ ਭੈਣ ਭਰਾ। ਠੀਕ ਹੈ, ਉਧਰ
ਹਾਂ। ਨਵੇਂ ਕੀ ਕਰਾਂਗੇ? ਨਵੇਂ ਤਾਂ ਹੋਰ ਖੱਪ ਪਾਉਣਗੇ।
ਆਈ ਨਹੀਂ, ਓਏ ਖੜਾ ਰਹਿ ਜਾ, ਨਵੇਂ ਲੈ ਕੇ ਆਵਾਂਗੇ।
ਯਾਰ ਲਿਆਓ, ਲਿਆਓ, ਲਿਆਓ।
ਓਕੇ, ਮੈਂ ਬਣਾਈ ਹੈ।
ਮੇਰੀ ਜ਼ਿਆਦਾ, ਮੈਨੂੰ ਜ਼ਿਆਦਾ ਦਿਓ।
ਦੋਵਾਂ ਨੂੰ ਇੱਕੋ ਆਊਗੀ, ਦੇਖ ਲਾ, ਇੰਨੀ ਇੰਨੀ ਕਿੰਨੀ ਕਿੰਨੀ ਆ ਗਈ।
ਉਹ ਪਰਲੀ ਕੌਣ ਬਣਾ ਰਿਹਾ?
ਹੱਥ ਮੇਰਾ ਇਹਦੇ 'ਚ,
ਅੱਛਾ, ਉਹ ਆਪਦੇ ਬਣਾ ਰਹੇ ਆ, ਦੇਖ ਲਓ ਆ ਜਵਾਕਾਂ ਦੇ ਬਣਾ ਰਹੇ ਆ।
ਬਾਕੀ ਤੁਹਾਡਾ ਹੱਥ।
ਫਰਕ ਕੀਤਾ ਜਾ ਰਿਹਾ ਇਸ ਘਰ ਦੇ ਵਿੱਚ, ਬੱਚਿਆਂ ਦੇ ਨਾਲ ਫਰਕ ਕੀਤਾ ਜਾ ਰਿਹਾ। ਬੱਚਿਆਂ ਨੂੰ ਪਾਣੀ ਵਾਲੀ, ਆਪਦੀ ਮਸਾਲਿਆਂ ਵਾਲੀ। ਫਰਕ।
ਹੋਰ ਜਵਾਕਾਂ ਨੂੰ ਥੋੜ੍ਹਾ ਦੇਣੀ ਆ, ਖਾਣ ਲੱਗ ਜਾਂਦੇ।
ਜਵਾਕ ਖਾਂਦੇ ਨਹੀਂ ਪਿਆਜ਼ਾਂ ਵਾਲੀ, ਨਹੀਂ ਤਾਂ ਨਹੀਂ ਸਾਡਾ ਇੱਕ ਚ ਕੰਮ ਨਿਬੜ ਜਾ ਕਰਨ।
ਖੋਆ ਖਾ ਲੈਂਦੀ ਹੈ ਗੁੰਨੂ,
ਸੈਬੂ ਨਹੀਂ ਖਾਂਦਾ, ਗੁੰਨੂ ਤਾਂ ਖਾ ਲਓ।
ਗੁੰਨੂ ਤਾਂ ਖਾ ਲੂਗੀ, ਗੁੰਨੂ ਨੂੰ ਕਰਾਰਾ ਚਾਹੀਦਾ।
ਪਾਓ ਦੁੱਧ ਚ। ਕਿਹਦੇ ਘਰ ਚ ਬਣਦੀਆਂ ਦੋ ਦੋ ਮੈਗੀ? ਜ਼ਿਆਦਾਤਰ ਮੈਗੀ ਇਹੀ ਖਾਂਦੇ ਹੋਣੇ ਆ, ਦੱਸਿਓ ਇਹ ਵਾਲੀ ਮੈਗੀ ਕੌਣ ਕੌਣ ਖਾਂਦਾ ਮਸਾਲੇ ਵਾਲੀ?
ਲੋ ਜੀ, ਇੱਥੇ ਅਸੀਂ ਮੈਗੀ ਬਣਾ ਰਹੇ ਸੀ। ਮੇਰੇ ਪਤੀ ਦੇਵ ਨੇ ਪਤਾ ਨਹੀਂ ਕਿੱਥੋਂ ਕੈਮਰਾ ਸੈੱਟ ਕਰਤਾ, ਮੈਨੂੰ ਕੁਛ ਵੀ ਪਤਾ ਨਹੀਂ ਸੀਗਾ। ਮੈਂ ਲੱਗਿਆ ਪਿਆ ਸੀ ਆਪਦਾ ਹੀ ਬੋਲਣ। ਦੇਖੀ ਜਾਇਓ, ਕੋਈ ਪਤਾ ਨਹੀਂ ਵੀ ਪਿੱਛੇ ਮੈਂ ਰਿਕਾਰਡ ਹੋ ਰਿਹਾ ਗਾ, ਪਤਾ ਨਹੀਂ ਕੀ ਕੁਛ ਬੋਲਤਾ ਕੀ ਨਹੀਂ ਬੋਲਿਆ। ਹਜੇ ਵਾਹਵਾ ਉਹ ਆਵਾਜ਼ ਨਹੀਂ ਕਲੀਅਰ ਆਈ ਕਿਉਂਕਿ ਐਗਜ਼ੌਸਟ ਫੈਨ ਚੱਲੀ ਜਾਂਦਾ ਸੀਗਾ। ਜੇ ਐਗਜ਼ੌਸਟ ਫੈਨ ਨਾ ਚੱਲਦਾ ਹੁੰਦਾ ਤਾਂ ਫਿਰ ਮੇਰਾ ਸਾਰਾ ਕੁਛ ਬੋਲਦਾ ਤੁਹਾਨੂੰ ਸਭ ਨੂੰ ਸੁਣ ਜਾਣਾ ਸੀਗਾ ਵੀ ਅਸੀਂ ਕੰਮ ਘੱਟ ਕਰਦੇ ਆ ਤੇ ਰਸੋਈ 'ਚ ਲੜਦੇ ਵੱਧ ਆ।
ਅੱਜ ਤਾਂ ਹੈ ਖਾਣ ਲੱਗ ਜੂਗਾ। ਖਾਣਾ ਗਾਇਸ, ਨੁਕਸਾਨ ਹੋ ਜਾਊਗਾ। मेरी बीवी को पता नहीं था कि मैं ऐसे कर रहा हूँ। ਕਰੀ ਮੈਗੀ ਤਿਆਰ ਕਰਤੀ ਮੈਂ, ਦੇਖੋ ਇੱਧਰ ਆਪਣੀ ਹੋ ਰਹੀ ਹੈ ਸਾਡੀ ਕਾਫੀ, ਬੋਰਨਵੀਟਾ ਦੁੱਧੂ।
ਤਾਂ ਮੈਂ ਆਰਾਮ ਨਾਲ ਖਾਈ ਜਾਂਦੀ ਆ।
ਪਾਪਾ ਦੀ ਸਵਾਦ ਬਣਨੀ ਨੰਬਰ 1।
It is a very tasty.
ਜਿਹੜੀ ਚੀਜ਼ ਸਵਾਦ ਹੁੰਦੀ ਹੈ ਸੈਬੂ ਦੀ, ਉਹ ਹੁੰਦੀ ਹੈ ਨੰਬਰ 1, ਹਨਾ। ਦੂਜੀਆਂ ਤਾਂ ਬਸ ਫਿਰ ਬੋਲਦਾ ਹੀ ਨਹੀਂ ਹੁੰਦਾ। ਜਿਹੜੇ ਮਿੰਟ 'ਚ ਹੀ ਕਹਿ ਦਿੰਦਾ, ਕੈਮਰਾ ਔਨ ਵੀ ਨਹੀਂ ਕਰਨ ਦਿੰਦਾ, ਮਿੰਟ 'ਚ ਹੀ ਪਹਿਲੇ ਨੰਬਰ 'ਤੇ।
ਬੋਲ ਕੇ ਦੱਸ ਨਾ ਫਿਰ ਬੋਲ ਕੇ।
ਮੈਂ ਤਾਂ ਹੀ ਆਰਾਮ ਨਾਲ ਖਾ ਰਹੀ ਹਾਂ।
क्या
ਪਾਪਾ ਦੇ ਹੱਥ ਦੀ ਮੈਗੀ ਪਾਪਾ ਸਵਾਦ ਬਣਾਉਂਦੇ ਨੇ, ਹੁਣ ਪਾਪਾ ਹੀ ਬਣਾਇਆ ਕਰਨਗੇ, ਠੀਕ ਹੈ।
ਠੀਕ ਹੈ।
ਓਕੇ ਸਭ ਪਾਪਾ ਨੂੰ ਕਹਿ ਦਿਆ ਕਰੀ,
ਤੁਸੀਂ ਵੀ ਬਣਾਇਆ ਕਰੋ।
ਪਾਪਾ ਵਧੀਆ ਬਣਾਉਂਦੇ ਆ।
ਕਟਾਈ ਤੇ ਕਿੰਨੀ ਡੋਲੀ ਜਾਂਦਾ।
ਓਏ
ਮੇਰੀ ਰਾਤ ਲਈ ਹੈ। ਲਾਈਟ ਕਿਉਂ ਛੱਡੀ ਹੈ?
Good night.
ਇਹ ਜਿਹੜਾ ਕੀ light?
Good night.
ਬਿਠਾ ਲਓ ਇਹਨੂੰ।
Good night.
ਫਿਰ ਪਏ।
Good night ਸਾਰਿਆਂ ਨੂੰ। ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਓਕੇ ਜੀ, bye bye, good night.
Take care, bye bye, love you, bye bye.
9 ਵਜ 9 ਵੱਜ ਗਏ, ਬਾਏ ਬਾਏ। 9 ਵਜੇ ਦਾ
ਇਹ ਸੌਣ ਦੇ ਟਾਈਮ ਉੱਪਰ ਆ ਜਾਂਦਾ, ਫਿਰ ਅਸੀਂ ਇਹਨੂੰ ਚੱਕ ਕੇ ਥੱਲੇ ਸੁੱਟ ਦਿੰਨੇ ਆ, ਹੈਨਾ?
ਐਵੇਂ ਮੈਂ ਉੱਤੇ ਪੈ ਨਾ ਇਹ ਛੱਡ ਦਿੰਦੇ। ਹੁਣ ਮੈਂ ਪਿਆਉਂਗਾ ਫੂ ਐਵੇਂ ਡਿੱਗ ਜੂੰਗਾ।
ਚਲੋ guys, bye bye, good night, take care, ਫਿਰ ਮਿਲਦੇ ਆ।
Bye bye.